ਔਰ ਬਾਅਦੇ ਵਿੱਚ ਕਿਸੇ ਜਥੇਦਾਰ ਨੇ ਵਿੱਚੋਂ ਇਥੋਂ ਤੱਕ ਪ੍ਰੈਸ ਨੂੰ ਜਾਂ ਕਿ ਮੇਰਾ ਨਾਂ ਨਾ ਲੈਣਾ ਜੀ ਅਸਲ ਤੇ ਵਿੱਚ ਸਾਡੇ ਕੋਲ ਜਬਰਦਸਤੀ ਫੈਸਲਾ ਕਰਾਇਆ ਗਿਆ ਭਾਵੇਂ ਜਬਰਦਸਤੀ ਕਰਾਇਆ ਗਿਆ ਤੇ ਭਾਵੇਂ ਆਪਣੀ ਮਰਜ਼ੀ ਨਾਲ ਕੀਤਾ ਸਭ ਤੋਂ ਪਹਿਲਾਂ ਗੁਨੀਕਰ ਉਹ ਜਥੇਦਾਰ ਨੇ ਜਨਾਂ ਨੇ ਫੈਸਲਾ ਕੀਤਾ ਸੀ ਅਗਰ ਕਿਸੇ ਨੂੰ ਸੱਦਣਾ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਸੱਦਣਾ ਚਾਹੀਦਾ ਜਿਹੜੇ ਉਸ ਵੇਲੇ ਉਹ ਪੰਜ ਸਿੰਘ ਸਹਿਬਾਨ ਬਣੇ ਸਨ ਉਹ ਆ ਕੇ ਦੱਸਣ ਕਿ ਉਹਨਾਂ ਨੇ ਕਿਵੇਂ ਮਾਫ਼ ਕਰਤਾ ਸੀ ਉਹਨੂੰ ਕਿਉਂ ਮਾਫ਼ ਕਰਤਾ ਸੀ ਤਾਂ ਫੇਰ ਸੁਖਵੀਰ ਸਿੰਘ ਬਾਦਲ ਦੀ 바ਰੀ ਆਉਂਦੀ ਹੈ ਪਰ ਇੱਕ ਵੱਡਾ ਸਵਾਲ ਉੱਥੇ ਪੈਦਾ ਹੋ ਜਾਏਗਾ ਖੜਾ ਹੋ ਜਾਏਗਾ ਕਿ ਜੇ ਸੁਖਵੀਰ ਸਿੰਘ ਬਾਦਲ ਦੇ ਜ਼ੋਰ ਪਾਉਣ ਤੇ ਉਹਦੇ ਪ੍ਰਭਾਵ ਥੱਲੇ ਫੈਸਲੇ ਕੀਤੇ ਜਾਂਦੇ ਨੇ ਤੇ ਫਿਰ ਤੁਸੀਂ ਫੈਸਲਾ ਜਿਹੜਾ ਕਰੋਗੇ ਉਹਦੀ ਕੀ ਅਮਰਤ ਹੋਏਗੀ ਤੁਸੀਂ ਜਦ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋ ਔਰ ਸ਼੍ਰੋਮਣੀ ਕਮੇਟੀ ਦੇ ਉੱਤੇ ਕਬਜ਼ਾ ਬਾਦਲ ਦਲ ਦਾ ਹੈ ਤੁਸੀਂ ਕਿਵੇਂ ਉਹਨਾਂ ਦੇ ਫੈਸਲਿਆਂ ਤੋਂ ਬਾਹਰ ਜਾ ਸਕੋਗੇ ਅਸੀਂ ਅੱਜ ਨਹੀਂ ਕਈ ਸਮੇਂ ਤੋਂ ਦੇਖ ਰਹੇ ਹਾਂ ਕਿ ਰਾਤ ਨੂੰ ਸੌਂਦੇ ਨੇ ਤੇ ਜਥੇਦਾਰ ਸਭ ਹੁੰਦੇ ਨੇ ਸਵੇਰੇ ਉੱਠਦੇ ਨੇ ਜਥੇਦਾਰੀ ਖਤਮ ਹੋ ਗਈ ਹੁੰਦੀ ਹੈ ਜਿਹੜੀ ਛੜੀ ਸਰਵੋਤ ਸਥਾਏ ਉਹਦੇ ਮੁੱਖ ਸੇਵਾਦਾਰ ਲਾਂਦਾ ਜਾਂ ਜਥੇਦਾਰ ਸਭ ਕਾ ਇਹ ਲਾਂਦਾ ਕੋਈ ਵਿਧਿ ਵਿਵਧਾਨ ਨਹੀਂ ਉਹਨਾਂ ਦਾ ਕਾਰਜ ਖੇਤਰ ਕੀ ਹੈ ਉਹਨਾਂ ਨੇ ਕਿਵੇਂ ਕੰਮ ਕਰਨਾ ਹੈ ਉਹਦਾ ਕੋਈ ਵਿਧਿ ਵਿਵਧਾਨ ਨਹੀਂ ਇਹ ਜਦੋਂ ਕੋਈ ਜਥੇਦਾਰ ਥਾਪਿਆ ਜਾਂਦਾ ਹੈ ਸਭ ਤੋਂ ਪਹਿਲਾਂ ਹੁਕਮ ਇਹ ਕਰਦਾ ਹੈ ਕਿ ਜੀ ਤੁਸੀਂ ਵਿਧਿ ਵਿਵਧਾਨ ਬਣਾਓ ਜੇ ਸੱਚਮੁੱਚ ਤੁਸੀਂ ਇਹ ਕਾਲ ਤੱਕ ਸਭ ਦਾ ਇਨਾ ਸਤਕਾਰ ਕਰਦੇ ਹੋ ਉਹਨੂੰ ਸਰਵਉੱਚ ਸਮਝਦੇ ਹੋ ਜਥੇਦਾਰ ਨੂੰ ਤੇ ਫਿਰ ਅਜੇ ਤੱਕ ਕਿਸੇ ਨੇ ਫੈਸਲਾ ਤੋਂ ਤਾਂ ਬਣਿਆ ਨਹੀਂ ਉਹਦਾ ਵਿਧਿ ਵਿਵਧਾਨ ਬਣਿਆ ਨਹੀਂ ਇਹ ਕਿਉਂ ਨਹੀਂ ਵਿਧਿ ਵਿਵਧਾਨ ਬਣਾਇਆ ਜਾ ਰਿਹਾ ਕਿਉਂਕਿ ਸ਼ਰਮਣੀ ਕਮੇਟੀ ਨੂੰ ਡਰ ਹੈ ਕਿ ਉਹਨਾਂ ਦੇ ਕਬਜ਼ੇ ਅਥੋਂ ਨਿਕਲ ਜਾਏਗੀ ਇਹ ਪੋਸਟ ਇਹ ਹੋਂਦ ਫਿਰ ਉਜੀ ਕੀ ਹੈ ਮਹੀਤ ਰਹਿ ਗਈ ਇਹ ਇਹਦੇ ਵਾਸਤੇ ਭੂਮਿਕਾ ਨਹੀਂ ਤਿਆਰ ਕਰ ਲਈ ਗਈ ਕਿ ਪਹਿਲਾ ਅਕਾਲ ਤਖਤ ਸਾਹਿਬ ਤੇ ਬਾਹਰ ਸਟੇਜ ਲੱਗ ਜੇ ਉਥੇ ਜਿਵੇਂ ਪਿਛਲੀ ਵਾਰੀ ਫੈਸਲਾ ਹੋਇਆ ਉਥੇ ਸੁਖਬੀਰ ਸਿੰਘ ਬਾਦਲ ਪੇਸ਼ ਹੋਵੇ ਸਾਰਾ ਮੀਡੀਆ ਦੇਖੇ ਸਾਰੀ ਪ੍ਰੈਸ ਦੇਖੇ ਯੋਗ ਨਿਮਾਣਾ ਸੇਖ ਬਣ ਕੇ ਪੇਸ਼ ਹੋਇਆ ਤੇ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਨੇ ਉਹਨੂੰ ਮਾਫ ਕਰ ਦਿੱਤਾ ਹੁਣ ਇਸ ਕਰਕੇ ਕੌਮ ਨੂੰ ਉਹਨੂੰ ਪ੍ਰਮਾਨ ਕਰ ਲਵੇ ਕਿ ਇਹ ਉਹਨੂੰ ਦੁਬਾਰਾ ਤੋਂ ਐਸਟੈਬਲਿਸ਼ ਕਰਨ ਇੱਕ ਐਸਾ ਵਿਅਕਤੀ ਇੱਕ ਐਸੀ ਪਾਰਟੀ ਜਿਹਨੂੰ ਕੌਮ ਪੂਰੀ ਤਰ੍ਹਾਂ ਰਿਜੈਕਟ ਕਰ ਚੁੱਕੀ ਕੀ ਹੈ ਉਹਨੂੰ ਦੁਬਾਰਾ ਸਥਾਪਿਤ ਕਰਨ ਦੀ ਕੋਸ਼ਿਸ਼ ਨਹੀਂ ਜਿਹੜੀ ਕੌਮੀ ਭਾਵਨਾ ਦੇ ਭਾਵਨਾਵਾਂ ਦੇ ਉਲਟ ਹੈ ਉਹ ਦੇਖ ਰਹੀ ਹੈ ਤੁਹਾਡੇ ਵੱਲ ਦੇਖ ਰਹੀ ਹੈ ਇਹਨਾਂ ਜਥੇਦਾਰ ਸਹਿਬਾਨ ਵੱਲ ਕਿ ਇਹ ਕੌਮ ਨੂੰ ਕਿਸ ਪਾਸੇ ਲੈ ਕੇ ਜਾਂਦੇ ਗੱਲ ਸਿਰਫ ਇੱਥੋਂ ਤੱਕ ਨਹੀਂ ਕਿ ਸੁਖਵੀਰ ਸਿੰਘ ਬਾਦਲ ਨੂੰ ਤੁਸੀਂ ਕੀ ਉਹ ਦਿਨ ਨਾਲ ਕਰੋਗੇ ਗੱਲ ਕਿੱਥੇ ਤੱਕ ਹੈ ਕਿ ਇਸ ਦੇ ਉੱਤੇ ਕੌਮ ਦੇ ਉੱਤੇ ਇਸ ਦਾ ਕੀ ਪ੍ਰਭਾਵ ਪਾਏਗਾ ਕੌਮ ਉਸ ਨੂੰ ਕਿਸ ਰੂਪ ਵਿੱਚ ਐਕਸੈਪਟ ਕਰੇਗੀ ਉਹਦੇ ਨਾਲ ਅਕਾਲ ਤਖਤ ਸਾਹਿਬ ਦਾ ਸਤਕਾਰ ਵਧੇਗਾ ਜਾਂ ਘਟੇਗਾ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੇ ਕੌਮ ਦਾ ਵਿਸ਼ਵਾਸ ਵਧੇਗਾ ਜਾਂ ਘਟੇਗਾ ਇਹ ਸਾਰੀਆਂ ਗੱਲਾਂ ਬੜੀਆਂ ਸੋਚਣ ਵਾਲੀਆਂ ਵਿਚਾਰਨ ਵਾਲੀਆਂ ਤੁਸੀਂ ਇਹ ਤਾਂ ਫੈਸਲਾ ਦੇ ਦਿੱਤਾ ਕਿ ਉਹ ਤੁਹਾਡੇ ਅੱਗੇ ਪੇਸ਼ ਨਹੀਂ ਹੋਏ ਤੇ ਤੁਸੀਂ ਉਹਨਾਂ ਨੂੰ ਪੰਜੋ ਛੇ ਦਿਨ ਦਿੱਤਾ ਜਿਹੜਾ ਅਸਲ ਮੁੱਦਾ ਸੀ ਜਿੰਦੇ ਕਰਕੇ ਉਹਨਾਂ ਨੂੰ ਸੱਦਿਆ ਗਿਆ ਸੀ ਉਹ ਕਿੱਥੇ ਗਿਆ ਉਹਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ ਫਿਰ ਜੋ ਤੁਸੀਂ ਫੈਸਲਾ ਦਿੱਤਾ ਉਹ ਜੀ ਪਹੁੰਚੋ 6 ਕਿਹਾ ਤੇ ਉਸ ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ ਕਿ ਉਹਨਾਂ ਨਾਲ ਰੋਟੀ ਤੇ ਬੇਟੀ ਦੀ ਸਾਂਝ ਨਹੀਂ ਕਰਨੀ ਉਹਦੇ ਵਿੱਚ ਤੇ ਕੋਈ ਐਸਾ ਫੈਸਲਾ ਨਹੀਂ ਸੀ ਕਿ ਉਹਨਾਂ ਦਾ ਕੀਰਤਨ ਨਹੀਂ ਸੁਣਨਾ ਜਾਂ ਨਹੀਂ ਉਹਨਾਂ ਨਾਲ ਕੋਈ ਕਰਾਉਣਾ ਕੀਪਨ ਪਹਿਲੀ ਗੱਲ ਤੇ ਅਵਸਰ ਦਰਸ਼ਨ ਸਿੰਘ ਜੀ ਨੂੰ ਇਸ ਕਰਕੇ ਛੇਕਿਆ ਗਿਆ ਕਿ ਉਹ ਕਾਲ ਤਖਤ ਦੇ ਅੰਦਰ ਪੇਸ਼ ਨਹੀਂ ਹੋਏ ਹਉੰਤ ਸੀ ਵਾਰ ਦਰਦ ਲਾਰੇਓ ਅਕਾਲ ਤਖਤ ਸਾਹਿਬ ਤੇ ਤੇ ਉਹਨਾਂ ਨੂੰ ਅੰਦਰ ਪੇਸ਼ਨਾ ਹੋਣ ਕਰਕੇ ਚੇਕ ਦਿੱਤਾ ਗਿਆ ਫਿਰ ਜਿਹੜਾ ਮੁੱਦਾ ਹੋ ਚੁੱਕਿਆ ਸੀ ਜਿਹੜਾ ਮੁੱਦਾ ਉਸਲੇ ਉਭਰਿਆ ਸੀ ਉਹ ਪੰਥ ਵਾਸਤੇ ਮਹੱਤਵਪੂਰਨ ਨਹੀਂ ਮੈਂ ਸਿੱਧੀ ਗੱਲ ਕਰਾਂ ਦਸਮ ਗ੍ਰੰਥ ਦਾ ਮੁੱਦਾ ਕੀ ਪੰਥ ਵਾਸਤੇ ਮਹੱਤਵਪੂਰਨ ਨਹੀਂ ਕੀ ਮੁਖ ਸੇਵਾਦਾਰ ਜਿਹੜੇ ਨੇ ਉਹਨਾਂ ਦਾ ਫਰਜ਼ ਇਹ ਹੈ ਉਹਨਾਂ ਦਾ ਰੋਲ ਇਹ ਹੈ ਕੋਈ ਇੱਕ ਧਿਰ ਦੇ ਨਾਲ ਮਿਲ ਕੇ ਉਹਨਾਂ ਦਾ ਪੱਖ ਲੈਣ ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਦੋਨਾਂ ਧਿਰਾਂ ਦੀ ਗੱਲ ਸੁਣ ਕੇ ਕੌਮ ਦੇ ਵਾਸਤੇ ਇੱਕ ਕੋਈ ਸਿੱਧਾ ਰਾਹ ਕੱਢਣ ਸਚਾਈ ਵੱਲੋਂ ਰਾਹ ਜੋ ਦਾ ਰਾਏ ਕਿ ਜਪਜੀ ਸਾਹਿਬ ਦਾ ਪਾਠ ਕਰਨਾ ਜਾਂ ਕੀਰਤਨ ਕਰਨਾ ਸਜ਼ਾ ਹੈ ਜੇ ਇਹਨੂੰ ਸਜ਼ਾ ਦੇ ਵਿੱਚ ਗਿਣਦੇ ਆਂਗੇ ਕਿ ਸਿੱਖ ਤੇ ਪਾਠ ਕਰਨ ਤੋਂ ਬਾਅਦ ਜਨਾ ਸ਼ੁਰੂ ਕਰ ਦਏਗਾ ਵੀ ਇਹ ਤੇ ਸਜ਼ਾ ਹੈ ਅਸ ਸਜ਼ਾ ਕਿਉਂ ਕੋਈ ਫੈਸਲੇ ਲੈਣ ਤੋਂ ਪਹਿਲਾਂ ਕੁਝ ਵਿਚਾਰ ਤੇ ਕੀਤਾ ਜਾਣਾ ਚਾਹੀਦਾ ਹੈ ਸਾਂਨੇਹੜਾ ਟੀਵੀ ਦੇ ਅਤ ਸਤਕਾਰਯੋਗ ਦਰਸ਼ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪ ਜੀ ਦਾ ਦਾਸ ਰਜਿੰਦਰ ਸਿੰਘ ਖਾਲਸਾ ਪੰਚਾਇਤ ਪੰਥ ਦਾ ਇੱਕ ਬੜਾ ਹੀ ਮਹੱਤਵਪੂਰਨ ਮੁੱਦਾ ਲੈ ਕੇ ਆਪ ਜੀ ਦੇ ਅਦਾਲਤ 'ਚ ਹਾਜ਼ਰ ਹੋਇਆ ਮੁੱਦਾ ਕੌਮ ਦੀ ਹੋਂਦ ਨਾਲ ਸੰਬੰਧਿਤ ਹੈ ਮੁੱਦਾ ਅਕਾਲ ਤਖਤ ਸਾਹਿਬ ਦੇ ਸਤਕਾਰ ਦੇ ਨਾਲ ਅਕਾਲ ਤਖਤ ਸਾਹਿਬ ਦੀ ਮर्यादा ਦੇ ਨਾਲ ਸੰਬੰਧਿਤ ਜਿਵੇਂ ਕਿ ਆਪ ਜੀ ਜਾਣਦੇ ਹੋ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਤੇ ਕੁਝ ਲੋਕਾਂ ਨੂੰ ਸੱਦ ਕੇ ਉਹਨਾਂ ਨੂੰ ਤਲਹਾਂ ਲਾਈ ਗਈ ਔਰ ਉਹਦੇ ਵਿੱਚ ਕੁਝ ਵਿਵਾਦ ਵੀ ਹੋਇਆ ਇਸ ਤੋਂ ਇਲਾਵਾ ਇੱਕ ਹੋਰ ਤਿਆਰੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅੱਜ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਇਸ ਕਿਉਂ ਸੱਦਿਆ ਗਿਆ ਕਿਉਂਕਿ ਉਹਨਾਂ ਦੇ ਕੋਈ ਸਾਥੀ ਜਿਹੜੇ ਜਿੰਨਾ ਚਿਰ ਤੇ ਰਾਜ ਸਤਾ ਉਹਨਾਂ ਦੇ ਕੋਲ ਸੀ ਰਾਜ ਸਤਾ ਦਾ ਅਨੰਦ ਮੰਨਦੇ ਰਹੇ ਔਰ ਹੁਣ ਜਦੋਂ ਰਾਜ ਸਤਾ ਖੁੱਸ ਗਈ ਤਾਂ ਉਹਨਾਂ ਨੇ ਇੱਕ ਡਰਾਮਾ ਰਚਿਆ ਕਿ ਉਹ ਆਪਣੇ ਕੁਝ ਕੀਤੇ ਪਾਪਾਂ ਦਾ ਪ੍ਰਸਚਿਤ ਕਰਨਾ ਚਾਹੁੰਦੇ ਨੇ ਇਸ ਕਰਕੇ ਅਗਾਲ ਤਖਤ ਸਾਹਬ ਦੇ ਪੇਸ਼ ਹੋਣਾ ਚਾਹੁੰਦੇ ਨੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਸ਼ਿਕਾਇਤ ਕੀਤੀ ਉਹਨਾਂ ਦੇ ਦਰਸ਼ਨ ਦੇ ਮੁਤਾਬਕ ਜਥੇਦਾਰ ਸਹਿਬਾਨ ਦੇ ਤੇ ਉਹਨਾਂ ਨੂੰ ਇਸ ਕਰਕੇ ਉੱਥੇ ਸੱਦਿਆ ਗਿਆ ਮੈਂ ਇਹ ਦੋਹੇ ਮੁੱਦੇ ਅੱਜ ਆਪ ਜੀ ਨਾਲ ਵਿਚਾਰਨਾ ਚਾਹੁੰਦਾ ਪਹਿਲਾਂ ਮੈਂ ਜਿਹੋ ਪਹਿਲਾਂ ਅਕਾਲ ਤਖਤ ਸਾਹਿਬ ਤੇ ਹੋਇਆ ਪਿਛਲੇ ਕੁਝ ਦਿਨਾਂ ਦੇ ਵਿੱਚ ਉਹਦੀ ਗੱਲ ਕਰਨਾ ਚਾਹਾਂਗਾ ਪਰ ਉਸ ਤੋਂ ਪਹਿਲਾਂ ਇੱਕ ਖਾਸ ਗੱਲ ਕਰਨਾ ਚਾਹਨਾ ਅਕਾਲ ਤਖਤ ਸਾਹਿਬ ਇੱਕ ਸੰਸਥਾ ਹੈ ਉਹਦੀ ਇੱਕ ਮर्यादा ਉਹਦਾ ਇੱਕ ਸਤਕਾਰ ਹੈ ਸੰਸਥਾ ਦਾ ਸਤਕਾਰ ਬਣਾ ਕੇ ਰੱਖਣਾ ਉਹਦੀ ਮर्यादा ਦਾ ਸਤਕਾਰ ਕਰਨਾ ਇਹ ਜਿਹੜੇ ਉੱਚ ਦੇ ਮੁੱਖ ਸੇਵਾਦਾਰ ਹੁੰਦੇ ਨੇ ਉਹਨਾਂ ਦਾ ਪਹਿਲਾ ਫਰਜ਼ ਬਣਦਾ ਹੈ ਉਹਦਾ ਨਾਂ ਹੈ ਅਕਾਲ ਤਖਤ ਅਕਾਲ ਦਾ ਤਖਤ ਕੀ ਅਕਾਲ ਪੁਰਖ ਨੂੰ ਕੋਈ ਕਿਸੇ ਤਖਤ ਦੀ ਜ਼ਰੂਰਤ ਹੈ ਸਾਰਾ ਸੰਸਾਰ ਉਹਦਾ ਤਖਤ ਹੈ ਫਿਰ ਅਸੀਂ ਅਕਾਲ ਤਖਤ ਕਿਉਂ ਬਣਾਇਆ ਇਸ ਕਰਕੇ ਕਿਉਂਕਿ ਜਿਵੇਂ ਅਕਾਲ ਪੁਰਖ ਦਾ ਨਿਆ ਸੱਚਾ ਹੈ ਉਥੇ सच का ही न्याय हो बोलबाल हो अकाल तखत है तो मर्यादा है सत्कार है इस तरह अकाल तखत का अपना सत्कार बढ़ता या घटना इस न कि उ जो सेवादार काबज़ ने या स्थापित ने रोल डबा रहे वो किरदार दिखा रहे अगर ਉਨ੍ਹਾਂ ਦੇ ਕਿਰਦਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਘਾਟ ਨਜ਼ਰ ਆਵੇ ਤੇ ਕਿਵੇਂ ਕਰਨਾ ਫਿਰ ਅਕਾਲ ਤਖਤ ਦਾ ਸਾਫ ਦਾ ਸਤਕਾਰ ਘਟਦਾ ਹੈ ਉਹਨਾਂ ਉੱਤੇ ਕੋਈ ਖਾਸ ਫਰਕ ਪੈਂਦਾ ਹੋਵੇ ਜਾਂ ਨਾ ਪੈਂਦਾ ਹੋਵੇ ਉਹ ਤੇ ਸਮੇਂ ਦੇ ਹਾਲਾਤ ਦੇ ਮੁਤਾਬਕ ਆਪਣੀ ਜ਼ਿੰਮੇਵਾਰੀ ਵਖਾ ਕੇ ਤੁਰ ਜਾਣਗੇ ਪਰ ਸਮੂਹਿਕ ਤੌਰ ਤੇ ਅਕਾਲ ਤਖਤ ਸਾਫ ਦੇ ਸਤਕਾਰ ਦੇ ਵਿੱਚ ਵਾਧਾ ਜਾਂ ਘਾਟਾ ਉਹਨਾਂ ਦੇ ਕਰਮਾਂ ਅਨੁਸਾਰ ਹੋਣਾ ਹੈ ਜੋ 15 ਤਰੀਕ ਨੂੰ ਜੋ ਅਕਾਲ ਤਖਤ ਸਾਹਿਬ ਤੇ ਵਾਪਰੇ ਕਿਮਾ ਕਰਨਾ ਨਵਾਂ ਇਸ ਡਰਾਮਾ ਕਹਿੰਦੇ ਕਹਿੰਦੇ ਰੁਕ ਗਿਆਂ ਕਿਉਂਕਿ ਸ਼ਾਇਦ ਕੁਝ ਲੋਕਾਂ ਨੂੰ ਚੰਗਾ ਨਾ ਲੱਗੇ ਕਿ ਅਕਾਲ ਤਖਤ ਸਾਹਿਬ ਤੇ ਹੋਏ ਪ੍ਰੋਗਰਾਮ ਨੂੰ ਜਾਂ ਫੈਸਲਿਆਂ ਨੂੰ ਡਰਾਮਾ ਕਹਿ ਰਿਹਾ ਮੈਂ ਆਪਣੇ ਆਪ ਨੂੰ ਰੋਕ ਲਿਆ ਪਰ ਹੈ ਇਹੀ ਕੁਝ ਸੀ ਕੋਈ ਔਰ ਖਾਸ ਲੰਬਾ ਚੌੜਾ ਫਰਕ ਕੋਈ ਨਹੀਂ ਮੈਂ ਕਿਉਂ ਕਹਿ ਰਿਹਾ ਇਹ ਗੱਲ ਕਹਿੰਦੀ ਲੋੜ ਕਿਉਂ ਪਈ ਪਹਿਲੀ ਗੱਲ ਤਾਂ ਇਹ ਹੈ ਕਿ ਅਜੇ ਤੱਕ ਜਿੰਨੇ ਫੈਸਲੇ ਹੁੰਦੇ ਸਨ ਉਹਨਾਂ ਜੋ ਆਪਣਾ ਇੱਕ ਦਫ਼ਤਰ ਬਣਾਇਆ ਹੋਇਆ ਜਿੱਥੇ ਪੰਜ ਤਖਤਾ ਦੇ ਜਾਂ ਪੰਜ ਗ੍ਰੰਥੀ ਸਹਿਬਾਨ ਦੇ ਮੀਟਿੰਗ ਹੁੰਦੀ ਹੈ ਜਿਹਨੂੰ ਸਿੰਘ ਸਹਿਬਾਨ ਕਿਹਾ ਜਾਂਦਾ ਹੈ ਉਸ ਕਮਰੇ ਦੇ ਵਿੱਚ ਹੀ ਸਾਰਿਆਂ ਨੂੰ ਸੱਦਿਆ ਜਾਂਦਾ ਸੀ ਪ੍ਰੋਫੈਸਰ ਦਰਸ਼ਨ ਸਿੰਘ ਜੀ ਅਕਾਲ ਤਖਤ ਤੇ ਹਾਜ਼ਰ ਹੋਏ ਸਨ ਇਹਦੇ ਵਿੱਚ ਕਿਸੇ ਨੂੰ ਵੀ ਸ਼ੱਕ ਨਹੀਂ ਅੱਜ ਵੀ ਵੀਡੀਓਜ਼ ਨੇ ਉਹ 2-3 ਘੰਟੇ ਉੱਥੇ ਪਟਾਈ 3 ਘੰਟੇ ਉੱਥੇ ਬੈਠੇ ਰਹੇ ਉਹਦੇ ਬਾਅਦ ਉਹ ਆਪਣਾ ਲਿਖਤੀ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਰੱਖ ਕੇ ਆਏ ਲੇਕਿਨ ਕਿਉਂਕਿ ਇਹਨਾਂ ਕੋਲ ਬੰਦ ਕਮਰੇ 'ਚ ਪੇਸ਼ ਨਹੀਂ ਸਨ ਹੋਏ ਇਹਨਾਂ ਨੇ ਕਿਹਾ ਜੀ ਕਿ ਉਹ ਪੇਸ਼ ਨਹੀਂ ਹੋਇਆ ਤੇ ਇਸੇ ਕਰਕੇ ਇੰਨੇ ਨੂੰ ਪੰਜ ਤੋਂ 6 ਦੇ ਦਿੱਤਾ ਗਿਆ ਅੱਜ ਪਹਿਲੀ ਗੱਲ ਤੇ ਇਹ ਕਿ ਇੰਨੇ ਲੰਬੇ ਸਮੇਂ ਦੇ ਬਾਅਦ ਇਹ ਪ੍ਰੋਗਰਾਮ ਅਕਾਲ ਤਖਤ ਸਾਹਿਬ ਤੇ ਹੋਇਆ ਬਾਦ ਸੰਗਤ ਦੇ ਸਾਹਮਣੇ ਹੋਇਆ ਇਹ ਕਿਵੇਂ ਇੱਕਦਮ ਤਬਦੀਲੀ ਆ ਗਈ ਕਿਸੇ ਨੇ ਇਸ ਬਾਰੇ ਸਵਾਲ ਵੀ ਨਹੀਂ ਕੀਤਾ ਕਿਸੇ ਨੇ ਗੱਲ ਵੀ ਨਹੀਂ ਕੀਤੀ ਇਹਦੀ ਚਰਚਾ ਹੀ ਨਹੀਂ ਚੱਲੀ ਅਸਲ ਦੇ ਵਿੱਚ ਜਿਹੜਾ ਡਰਾਮਾ ਪਰ ਸੁਖਵੀਰ ਸਿੰਘ ਬਾਦਲ ਵਾਲਾ ਹੋਣ ਵਾਲਾ ਹੈ ਉਹਨੂੰ ਦੁਨੀਆ ਦੇ ਸਾਹਮਣੇ ਬ੍ਰਾਡਕਾਸਟ ਕਰਨਾ ਹੈ ਤਾਂ ਕਿ ਟੀਵੀ ਵਾਲੇ ਉਹਨੂੰ ਬ੍ਰਾਡਕਾਸਟ ਕਰ ਸਕਣ ਸਾਰੀ ਪ੍ਰੈਸ ਉਹਨੂੰ ਲੈ ਸਕੇ ਅਗਰ ਬੰਦ ਕਮਰੇ ਦੇ ਵਿੱਚ ਹੋਇਆ ਤਾਂ ਉਹਦਾ ਕੋਈ ਲਾਭ ਨਹੀਂ ਹੋਣਾ ਇਸ ਦੀ ਵਜ੍ਹਾ ਕਰਕੇ ਉਹਦੀ ਇਹ ਤਿਆਰੀ ਕੀਤੀ ਗਈ ਹੈ ਕਿ ਪਹਿਲਾਂ ਹੀ ਇੱਕ ਪ੍ਰੋਗਰਾਮ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਤੇ ਕਰ ਦਿੱਤਾ ਗਿਆ ਹੈ ਇਹ ਨਮਕਿਆਜ ਹੋਈਏ ਕਿ ਸਿਰਫ ਉਹਦੇ ਵਾਸਤੇ ਸਪੈਸ਼ਲੀ ਕੀਤਾ ਗਿਆ ਹੈ ਇਹ ਬਿਲਕੁਲ ਉਹਦੀ ਤਿਆਰੀ ਹੈ ਤਾਂ ਕਿ ਲੋਕੀ ਵੇਖ ਸਕਣ ਇਹ ਜੋ ਕੁਝ ਉੱਥੇ ਵਾਪਰਿਆ ਉਸ ਦੀ ਗੱਲ ਕਰ ਰਹੀ ਹੈ ਸਭ ਤੋਂ ਪਹਿਲਾਂ ਜਿਹੜਾ ਪਹਿਲਾਂ ਪਟਨਾ ਸਾਹਿਬ ਦਾ ਮੁੱਖ ਸੇਵਾ ਦਾ ਰਿਆ ਇਕਬਾਲ ਸਿੰਘ ਉਹਦੀ ਪੇਸ਼ੀ ਹੋਈ ਉਸ ਨੂੰ ਪੁੱਛਿਆ ਗਿਆ ਜੀ ਕਿ ਤੁਸੀਂ ਆਪਣੀ ਗਲਤੀ ਮੰਨਦੇ ਹੋ ਉਹਨੇ ਕਿਹਾ ਜੀ ਹਾਂ ਮੈਂ ਮੰਨਦਾ ਸੰਗਤ ਨੂੰ ਕੁਝ ਨਹੀਂ ਦੱਸਿਆ ਗਿਆ ਕਿ ਉਹਦਾ ਕਸੂਰ ਕੀ ਹੈ ਸਿਰਫ ਇਹ ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ ਇਸ ਸੰਗਤ ਨੂੰ ਇਹ ਜਾਣਨ ਦਾ ਅਧਿਕਾਰ ਨਹੀਂ ਕਿਉਂਕਿ ਇਕਬਾਲ ਸਿੰਘ ਦੇ ਬਾਰੇ ਕੌਮ ਦੇ ਵਿੱਚ ਬਹੁਤ ਸਾਰੇ ਚਰਚੇ ਨੇ ਇਥੋਂ ਤੱਕ ਕਿ ਉਹਦੇ ਆਚਰਣ ਬਾਰੇ ਉਹਦੇ ਕੈਰੇਕਟਰ ਬਾਰੇ ਉਹਦੇ ਇੱਕ ਤੋਂ ਵੱਧੇਰੇ ਔਰਤਾਂ ਨਾਲ ਵਿਆਹ ਕਰਾਉਣ ਇਸ ਤੋਂ ਇਲਾਵਾ ਔਰ ਇੱਕ ਤੋਂ ਵਧੇਰੇ ਔਰਤਾਂ ਨਾਲ ਸੰਬੰਧ ਬਣਾਉਣ ਬਾਰੇ ਸ਼ੰਕੇ ਨੇ ਲੋਕਾਂ ਦੇ ਮਨ ਦੇ ਵਿੱਚ ਇਸ ਤੋਂ ਇਲਾਵਾ ਉਥੇ ਦੀ ਮर्यादा ਨੂੰ ਰੋਲਣਾ ਉਥੇ ਦੇ ਗੁਰਦੁਆਰਾ ਕਮੇਟੀ ਦੇ ਵਿੱਚ ਰੋਲਾ ਪਾਉਣਾ ਝਗੜਾ ਕਰਨਾ ਉਥੇ ਦੀ ਕਮੇਟੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਨਾ ਇਹ ਬਹੁਤ ਸਾਰੀਆਂ ਗੱਲਾਂ ਨੇ ਇਕਬਾਲ ਸਿੰਘ ਬਾਰੇ ਸਿਕੋਂ ਨੂੰ ਜਨਨਦਾਤਾ ਕਰ ਹੈ ਪਿਕਾ ਦੇ ਬਾਰੇ ਉਹਨੂੰ ਤਨਖਾਹ ਲਈ ਗਈ ਹੈ ਉਤੇਬਾਰ ਬੇਸ਼ੱਕ ਪਿਛਲੇ ਸਮਿਆਂ ਦੇ ਵਿੱਚ ਵੀ ਜਿਹੜੀਆਂ ਤਖਾਵਾਂ ਲਾਈਆਂ ਗਈਆਂ ਨੇ ਉਹ ਕੋਈ ਸਖਤ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਸੰਕੇਤਕ ਹੁੰਦੀਆਂ ਨੇ ਲੇਕਿਨ ਉਹਦੇ ਵਿੱਚ ਵੀ ਜੋੜਿਆਂ ਦੀ ਸੇਵਾ ਕਰਨ ਦੀ ਲੰਗਰ ਦੇ ਵਿੱਚ ਭਾਂਡੇ ਮਾਂਜਣ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਸਫਾਈ ਕਰਨ ਦੀ ਇਹ ਹੱਥੀਂ ਕਰਨ ਵਾਲੀਆਂ ਸੇਵਾਵਾਂ ਵੀ ਹਰ ਇੱਕ ਦੇ ਵਿੱਚ ਹੁੰਦੀਆਂ ਸਨ ਇਹ ਕਿ ਜਦੋਂ ਜਿਵੇਂ ਮਹਾਲਾਆਂ ਗਈਆਂ ਕਿ ਜੀ ਤੁਸੀਂ ਆਪਣੇ ਨਿਤਨੇਮ ਤੋਂ ਇਲਾਵਾ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਅਲੱਗ ਕਰੋ ਔਰ 1 ਘੰਟਾ ਕੀਰਤਨ ਸੁਣੋ ਕੀ ਜਪਜੀ ਸਾਹਿਬ ਦਾ ਪਾਠ ਕਰਨਾ ਜਾਂ ਕੀਰਤਨ ਕਰਨਾ ਸਜ਼ਾ ਹੈ ਜੇ ਇਹਨੂੰ ਸਜ਼ਾ ਦੇ ਵਿੱਚ ਗਿਣਦੇ ਆਂਗੇ ਤੇ ਸਿੱਖ ਤੇ ਪਾਠ ਕਰਨ ਤੋਂ ਭੱਜਣਾ ਸ਼ੁਰੂ ਕਰ ਦੇਗਾ ਵੀ ਇਹ ਤੇ ਸਜ਼ਾ ਹੈ ਮੈਂ ਸਜ਼ਾ ਕਿਉਂ ਭੁਗਤਾਂ ਕੋਈ ਫੈਸਲੇ ਲੈਣ ਤੋਂ ਪਹਿਲਾਂ ਕੁਝ ਵਿਚਾਰ ਤੇ ਕੀਤਾ ਜਾਣਾ ਚਾਹੀਦਾ ਕੁਝ ਹੱਥੀਂ ਕਰਨ ਦੀ ਸੇਵਾ ਕੁਝ ਕਾਮ ਨੂੰ ਸਚਾਈ ਪਤਾ ਲੱਗੇ ਤਾਂ ਕਿ ਕਾਮ ਉਹਦੇ ਬਾਰੇ ਜਾਣ ਸਕੇ ਉਹਦੇ ਬਾਅਦ ਜੋ ਵਿੱਚ ਦੋ ਸੰਧ ਪੇਸ਼ ਹੋਏ ਮੈਂ ਉਹਨਾਂ ਦੀ ਗੱਲ ਕਰਨ ਦੀ ਬਜਾਏ ਸਿੱਧਾ ਜੰਮੂ ਦੇ ਉਹਨਾਂ ਸਿੰਘਾਂ ਕੋਲ ਆਵਾਂ ਉਹਨਾਂ ਨੂੰ ਵੀ ਉਹੀ ਕਿਹਾ ਗਿਆ ਕਿ ਜੀ ਤੁਸੀਂ ਮੰਨਦੇ ਹੋ ਉਹਨੇ ਕਿਹਾ ਜੀ ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ ਜਿਸ ਨੇ ਪੱਖ ਰੱਖਣ ਦੀ ਗੱਲ ਆਈ ਤੇ ਜੱਫੇਦਾਰ ਸਾਹਿਬ ਦਾ ਇਕਦਮ ਪਾਰਾ ਵੱਧ ਗਿਆ ਔਰ ਬੜੇ ਗੁੱਸੇ ਨਾਲ ਬੋਲੇ ਕਿ ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ ਇਹ ਦੁਨੀਆ ਦੀ ਕਿਹੋ ਜੀ ਅਦਾਲਤ ਹੈ ਜਿੱਥੇ ਕਿਸੇ ਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਨਹੀਂ ਹਾਂ ਬਾਅਦ ਦੇ ਵਿੱਚ ਭਾਵੇਂ ਹਾਲਾਤ ਵੇਖ ਕੇ ਕਿਦਾ ਕਿਹੋ ਜਿਹਾ ਅਸਰ ਪਵੇਗਾ ਇਹ ਕਹਿ ਦਿੱਤਾ ਕਿ ਆਕੇ ਤੁਸੀਂ ਆਪਣਾ ਲਿਖਤੀ ਪੱਖ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਤੇ ਦੇ ਜਾਓ ਮੈਸਮੈਨਾ ਹਰ ਕਿਸੇ ਨੂੰ ਅਧਿਕਾਰ ਹੈ ਹਰ ਦੁਨੀਆ ਦੀ ਵੱਡੀ ਵੱਡੀ ਅਦਾਲਤ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਵੀ ਹਰ ਦੋਸ਼ੀ ਨੂੰ ਆਪਣਾ ਪੱਖ ਰੱਖਣ ਦਾ ਪੂਰਾ ਮੌਕਾ ਦਿੱਤਾ ਜਾਂਦਾ ਹੈ ਆਪਣਾ ਸਫਾਈ ਦੇਣ ਦਾ ਪੂਰਾ ਮੌਕਾ ਦਿੱਤਾ ਜਾਂਦਾ ਹੈ ਤੇ ਜਿੰਨੂੰ ਅਸੀਂ ਅਕਾਲ ਤਖਤ ਸਾਹਿਬ ਕਹਿ ਰਹੇ ਹਾਂ ਉਥੇ ਅਖੋਲਿਆ ਜਾਏਗਾ ਲੋਕਾਂ ਵੱਲੋਂ ਉਸ ਤੋਂ ਬਾਅਦ ਦੂਸਰੀ ਜਿਵੇਂ ਇਸ ਪੱਖ ਦੀ ਕਿੰਨੀ ਕਹਦੇ ਵਿੱਚ ਦਮ ਹੈ ਉਹਦੀ ਗੱਲ ਕਰਾਂ ਪਹਿਲੀ ਗੱਲ ਤੇ ਪ੍ਰੈਸਰ ਦਰਸ਼ਨ ਸਿੰਘ ਜੀ ਨੂੰ ਇਸ ਕਰਕੇ ਛੇਕਿਆ ਗਿਆ ਕਿ ਉਹ ਅਕਾਲ ਤਖਤ ਦੇ ਅੰਦਰ ਪੇਸ਼ ਨਹੀਂ ਹੋਏ ਤੇ ਹੁਣ ਤੁਸੀਂ ਬਾਹਰ ਅਦਾਲਤ ਲਾ ਰਹੇ ਹੋ ਅਕਾਲ ਤਖਤ ਸਾਹਿਬ ਤੇ ਤੇ ਉਹਨਾਂ ਨੂੰ ਅੰਦਰ ਪੇਸ਼ ਨਾ ਹੋਣ ਕਰਕੇ ਛੇਕ ਦਿੱਤਾ ਗਿਆ ਫਿਰ ਜਿਹੜਾ ਮੁੱਦਾ ਹੋ ਚੁੱਕਿਆ ਸੀ ਜਿਹੜਾ ਮੁੱਦਾ ਉਸਰੇ ਉੱਪਰ ਆ ਸੀ ਉਹ ਪੰਥ ਵਾਸਤੇ ਮਹੱਤਵਪੂਰਨ ਨਹੀਂ ਮੈਂ ਸਿੱਧੀ ਗੱਲ ਕਰਾਂ ਦਸਮ ਗ੍ਰੰਥ ਦਾ ਮੁੱਦਾ ਕੀ ਪੰਥ ਵਾਸਤੇ ਮਹੱਤਵਪੂਰਨ ਨਹੀਂ ਕੀ ਮੁੱਖ ਸੇਵਾਦਾਰ ਜਿਹੜੇ ਨੇ ਉਹਨਾਂ ਦਾ ਹੱਕ ਫਰਜ਼ ਇਹ ਹੈ ਉਹਨਾਂ ਦਾ ਰੋਲ ਇਹ ਹੈ ਕੋਈ ਇੱਕ ਧਿਰ ਦੇ ਨਾਲ ਮਿਲ ਕੇ ਉਹਨਾਂ ਦਾ ਪੱਖ ਲੈਣਾ ਕਿਉਂ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਦੋਨਾਂ ਧਿਰਾਂ ਦੀ ਗੱਲ ਸੁਣ ਕੇ ਕੌਮ ਦੇ ਵਾਸਤੇ ਇੱਕ ਕੋਈ ਸਿੱਧਾ ਰਾਹ ਕੱਢਣ ਸੱਚਾਈ ਵਾਲਾ ਰਾਹ ਜੋ ਗੁਰਮਤ ਦਾ ਰਾਹ ਹੈ ਤਾਂ ਕਿ ਕੌਮ ਜੋ ਜੁਰਬਦਾ ਖਤਮ ਹੋਵੇ ਪਾੜ ਖਤਮ ਹੋਵੇ ਇੱਕ ਧਿਰ ਦੇ ਨਾਲ ਰਲ ਜਾਣਾ ਤੇ ਉਹਦੇ ਮੁਤਾਬਕ ਫੈਸਲਾ ਦੇਣਾ ਤੁਸੀਂ ਇਹ ਤਾਂ ਫੈਸਲਾ ਦੇ ਦਿੱਤਾ ਕਿ ਉਹ ਤੁਹਾਡੇ ਅੱਗੇ ਪੇਸ਼ ਨਹੀਂ ਹੋਏ ਤੇ ਤੁਸੀਂ ਉਹਨਾਂ ਨੂੰ 5 ਤੋਂ 6 ਦਿਤਾ ਜਿਹੜਾ ਅਸਲ ਮੁੱਦਾ ਸੀ ਜਿਹਦੇ ਕਰਕੇ ਉਹਨਾਂ ਨੂੰ ਸੱਦਿਆ ਗਿਆ ਸੀ ਉਹ ਕਿੱਥੇ ਗਿਆ ਉਹਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ ਫਿਰ ਜੋ ਤੁਸੀਂ ਫੈਸਲਾ ਦਿੱਤਾ ਉਸ ਹੀ 5 ਤੋਂ 6 ਕਿਹਾ ਤੇ ਉਸ ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ ਕਿ ਉਹਨਾਂ ਨਾਲ ਰੋਟੀ ਤੇ ਬੇਟੀ ਦੀ ਸਾਂਝ ਨਹੀਂ ਕਰਨੀ ਉਹਦੇ ਵਿੱਚ ਤਾਂ ਵੀ ਕੋਈ ਅਸਾ ਫੈਸਲਾ ਨਹੀਂ ਸੀ ਕਿ ਉਹਨਾਂ ਦਾ ਕੀਰਤਨ ਨਹੀਂ ਸੁਣਨਾ ਜਾਂ ਨਹੀਂ ਉਹਨਾਂ ਨਾਲ ਕੋਈ ਕਰਾਉਣਾ ਕੀਰਤਨ ਕੀ ਕੀਰਤਨ ਕਰਾਉਣਾ ਕੀਰਤਨ ਕਰਨਾ ਜਾਂ ਕੀਕਿਤਾ ਸੁਣਨਾ ਗੁਨਾਹ ਹੈ ਪਾਪ ਹੈ ਅੱਜ ਸੇ ਕੌਮ ਉਹਨਾਂ ਨੂੰ ਇੱਕ ਕੌਮ ਦਾ ਵੱਡਾ ਸਤਕਾਰਯੋਗ ਰਾਗੀ ਮੰੰਦੀ ਹੈ ਜਿਹੜਾ ਗੁਰਮਤਿ ਦੀ ਵਿਆਖਿਆ ਕਰਨ ਦੇ ਵਿੱਚ ਲਾਜਵਾਬ ਹੈ ਕਿ ਉਹਨਾਂ ਨੂੰ ਇੰਝ ਅਥੋਂ ਪਰੋਖਿਆ ਕੀਤਾ ਜਾ ਸਕਦਾ ਹੈ ਤੁਸੀਂ ਐਸੇ ਆਦੇਸ਼ ਕਰਕੇ ਸਵਾਇ ਹਸਤੇ ਕੌਮ ਦੇ ਵਿੱਚ ਪਾੜ ਪਾਓ ਕੌਮ ਦੇ ਵਿੱਚ ਹੋਰ ਦੁਬਦਾ ਪੈਦਾ ਕਰੋ ਇਸ ਦਾ ਕੀ ਹੋਏਗਾ ਫਾਇਦਾ ਉਹ ਦੇ ਬਾਤ ਤੁਸੀਂ ਇੱਕ ਚਿੱਠੀ ਕੱਢ ਦਿੱਤੀ ਕਿ ਜੀ ਉਹਨਾਂ ਦਾ ਕੀਰਤਨ ਨਾ ਕਰਾਵੇ ਕੋਈ ਲੇਕਿਨ ਕੀ ਜਿਹੜਾ ਇਹ origignal ਫੈਸਲਾ ਸੀ ਮੂਲ ਫੈਸਲਾ ਸੀ ਜਿਹਦੇ ਉੱਤੇ ਲਿਖਿਆ ਸੀ ਕਿ ਰੋਟੀ ਬੇਟੀ ਦੀ ਸ਼ਾਮ ਦੇ ਨਾਲ ਕੀਤੀ ਜਾਵੇ ਉਹਦੇ ਖਿਲਾਫ ਨਹੀਂ ਉਹਦੇ ਉਲਟ ਨਹੀਂ ਜਿਸ ਵੇਲੇ ਸੰਗਤ ਉਹਨਾਂ ਦਾ ਕੀਰਤਨ ਸੁਣਨਾ ਚਾਹੁੰਦੀ ਹੈ ਤੁਸੀਂ ਕੁਝ ਲੋਕਾਂ ਨੂੰ ਪੇਜ ਕਿਉਂ ਥਾਲਾ ਗੋਲਾ ਕਰਕੇ ਬੰਦ ਕਰਾ ਦਿਓ ਜਾਂ ਇਹੋ ਜੀਆਂ ਚਿੱਠੀਆਂ ਕਰਕੇ ਬੰਦ ਕਰਾ ਦਿਓ ਇਸ ਨਾਲ ਕੀ ਸੰਗਤ ਦੇ ਵਿੱਚ ਖੁਸ਼ੀ ਹੋਏਗੀ ਸੰਗਤ ਦੇ ਵਿੱਚ ਤੁਹਾਡੀ ਪਰਮਾਨਿਕਤਾ ਵਧੇਗੀ ਤੁਹਾਡਾ ਸਤਿਕਾਰ ਵਧੇਗਾ ਮੈਨੂੰ ਚਿੰਤਾ ਇਹਨਾਂ ਦੇ ਸਤਿਕਾਰ ਦੀ ਨਹੀਂ ਚਿੰਤਾ ਇਸ ਗੱਲ ਦੀ ਹੈ ਕਿ ਅਕਾਲ ਤਖਤ ਸਾਹਿਬ ਦਾ ਸਤਿਕਾਰ ਤੇ ਫਰਕ ਪੈ ਰਿਹਾ ਹੈ ਅੱਜ ਉਹਨਾਂ ਦਾ ਮੁੱਦਾ ਉੱਚ ਦਾ ਉੱਚ ਹੈ ਔਰ ਸਿਆਣਾ ਪਏ ਹੋਵੇ ਕਿ ਇਸ ਨੂੰ ਇੱਥੇ ਹੀ ਖਤਮ ਕਰ ਦਿੱਤਾ ਜਾਵੇ ਕਿਉਂਕਿ ਸਿਧਾਂਤਕ ਤੌਰ ਦੇ ਉੱਤੇ ਕਿਸੇ ਨੂੰ ਕੀਰਤਨ ਕਰਨ ਤੋਂ ਕੀਰਤਨ ਸੁਣਨ ਤੋਂ ਕੀਰਤਨ ਕਰਾਉਣ ਤੋਂ ਰੋਕਣਾ ਇਹ ਕੋਈ ਗੁਰਮਤ ਨਹੀਂ ਹੈ ਮੈਂ ਬੇਸ਼ੱਕ ਫੈਸਲਾ ਦੇਣ ਦਾ ਅਧਿਕਾਰੀ ਨਹੀਂ ਹਾਂ ਲੇਕਿਨ ਮੈਂ ਆਪਣੀ رائے ਜ਼ਰੂਰ ਦੇ ਸਕਣਾ ਮੈਂ ਆਪਣੀ رائے ਦੇ ਰਿਹਾ ਹਾਂ ਔਰ ਇਸ ਕਰਕੇ ਦੇ ਰਿਹਾ ਕਿਉਂਕਿ ਬਹੁਤ ਸਾਰੀ ਕਾਮ ਚਾਹੁੰਦੀ ਹੈ ਕਿ ਇਹਨਾਂ ਭਾਵਨਾਵਾਂ ਨੂੰ ਸਾਰਿਆਂ ਤੱਕ ਪਹੁੰਚਾਇਆ ਜਾਵੇ ਹੁਣ ਦੂਸਰਾ ਮੁੱਦਾ ਸੁਖਬੀਰ ਸਿੰਘ ਬਾਦਲ ਦੇ ਪੇਸ਼ ਹੋਣਾ ਸੁਖਬੀਰ ਸਿੰਘ ਬਾਦਲ ਦੇ ਪੇਸ਼ ਹੋਣ ਵਾਸਤੇ ਕੀ ਉਹਨਾਂ ਨੇ ਲਿਖ ਕੇ ਦਿੱਤਾ ਉਹ ਸੰਗਤ ਅਕੇ ਜ਼ਾਹਰ ਨਹੀਂ ਕੀਤਾ ਗਿਆ ਹਾਲੇ ਕਿ ਜ਼ਾਹਰ ਕਰਨਾ ਚਾਹੀਦਾ ਸੀ ਲੇਕਿਨ ਜਿੱਥੋਂ ਇਹ ਸਾਰਾ ਵਿਗਾੜ ਪੈਦਾ ਹੋਇਆ ਸ਼ੁਰੂ ਹੋਇਆ ਉਹ ਇੱਥੋਂ ਸੀ ਇਹ ਸੱਚਾ ਸੌਦਾ ਸਾਧ ਨੂੰ ਅਕਾਲ ਤਖਤ ਵੱਲੋਂ ਮਾਫ ਕੀਤਾ ਗਿਆ ਜਿਹੜਾ ਕਿ ਸਿੱਖ ਕੌਮ ਨੂੰ ਪਰਮਾਨ ਨਹੀਂ ਹੋਇਆ ਇਹ ਬਿਲਕੁਲ ਗਲਤ ਫੈਸਲਾ ਸੀ ਇੱਕ ਪਖੰਡ ਕੀਤਾ ਗਿਆ ਸੀ ਉਹਦੀ ਕੋਈ ਚਿੱਠੀ ਨਹੀਂ ਸੀ ਉਹਨੇ ਆਪ ਕਿਹਾ ਕਿ ਮੇਰੇ ਕੋਲ ਉਸਨੂੰ ਦਸਕਰ ਕਰਾ ਕੇ ਲੈ ਗਏ ਨੇ ਮੈਂ ਕੋਈ ਮਾਫੀ ਨਹੀਂ ਮੰਗੀ ਉਹਨੇ ਬਿਆਨ ਦਿੱਤਾ ਬਾਅਦ ਦੇ ਵਿੱਚ ਔਰ ਬਾਅਦ ਦੇ ਵਿੱਚ ਜਿਸ ਜਥੇਦਾਰ ਨੇ ਵਿੱਚੋਂ ਇਥੋਂ ਤੱਕ ਪ੍ਰੈਸ ਨੂੰ ਕਿਹਾ ਕਿ ਮੇਰਾ ਨਾਂ ਨਾ ਲੈਣਾ ਜੀ ਅਸਲ ਦੇ ਵਿੱਚ ਸਾਡੇ ਕੋਲ ਜਬਰਦਸਤੀ ਫੈਸਲਾ ਕਰਾਇਆ ਗਿਆ। ਭਾਵੇਂ ਜਬਰਦਸਤੀ ਕਰਾਇਆ ਗਿਆ ਤੇ ਭਾਵੇਂ ਆਪਣੀ ਮਰਜ਼ੀ ਨਾਲ ਕੀਤਾ ਸਭ ਤੋਂ ਪਹਿਲਾਂ ਗੁਨਾਹਗਾਰ ਉਹ ਜਥੇਦਾਰ ਨੇ ਜਿਨ੍ਹਾਂ ਨੇ ਫੈਸਲਾ ਕੀਤਾ ਸੀ। ਅਗਰ ਕਿਸੇ ਨੂੰ ਸੱਦਣਾ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਸੱਦਣਾ ਚਾਹੀਦਾ ਹੈ। ਜਿਹੜੇ ਉਸ ਵੇਲੇ ਉਹ ਪੰਜ ਸਿੰਘ ਸਹਿਬਾਨ ਬਣੇ ਸਨ। ਉਹ ਆ ਕੇ ਦੱਸਣ ਕਿ ਉਹਨਾਂ ਨੇ ਕਿਵੇਂ ਮਾਫ ਕਰਤਾ ਸੀ ਉਹਨੂੰ ਕਿਉਂ ਮਾਫ ਕਰਤਾ ਸੀ ਤੇ ਜੇ ਉਹ ਕਹਿੰਦੇ ਨੇ ਵੀ ਸਾਡੇ ਉੱਤੇ ਜ਼ੋਰ ਪਾਇਆ ਗਿਆ ਸੀ ਤਾਂ ਫੇਰ ਸੁਖਵੀਰ ਸਿੰਘ ਬਾਦਲ ਦੀ ਬਾਰੀ ਆਉਂਦੀ ਹੈ ਪਰ ਇੱਕ ਵੱਡਾ ਸਵਾਲ ਉੱਥੇ ਪੈਦਾ ਹੋ ਜਾਏਗਾ ਖੜਾ ਹੋ ਜਾਏਗਾ ਕਿ ਜੇ ਸੁਖਵੀਰ ਸਿੰਘ ਬਾਦਲ ਦੇ ਜ਼ੋਰ ਪਾਉਣ ਤੇ ਉਹਦੇ ਪ੍ਰਭਾਵ ਥੱਲੇ ਫੈਸਲੇ ਕੀਤੇ ਜਾਂਦੇ ਨੇ ਤੇ ਫਿਰ ਤੁਸੀਂ ਫੈਸਲਾ ਜਿਹੜਾ ਕਰੋਗੇ ਉਹਦੀ ਕੀ ਅਮਰਤ ਹੋਏਗੀ ਤੁਸੀਂ ਜਦ ਸ਼ਰੋਮਣੇ ਕਮੇਟੀ ਦੇ ਮੁਲਾਜ਼ਮ ਹੋ ਔਰ ਸ਼੍ਰੋਮਣੀ ਕਮੇਟੀ ਦੇ ਉਤੇ ਕਬਜ਼ਾ ਬਾਦਲ ਦਲਦਾ ਤੁਸੀਂ ਕਿਵੇਂ ਉਹਨਾਂ ਦੇ ਫੈਸਲਿਆਂ ਤੋਂ ਬਾਹਰ ਜਾ ਸਕੋਗੇ ਅਸੀਂ ਅੱਜ ਨਹੀਂ ਕਈ ਸਮੇਂ ਤੋਂ ਦੇਖ ਰਹੇ ਹਾਂ ਕਿ ਰਾਤ ਨੂੰ ਸੌਂਦੇ ਨੇ ਤੇ ਜਥੇਦਾਰ ਸਭ ਹੁੰਦੇ ਨੇ ਸਵੇਰੇ ਉੱਠਦੇ ਨੇ ਤੇ ਜਥੇਦਾਰੀ ਖਤਮ ਹੋ ਗਈ ਹੁੰਦੀ ਹੈ ਇੰਨੀ ਕੁ ਮੁਕਤ ਉਹਨਾਂ ਦੇ ਰੱਖੀ ਹੋਈ ਹੈ ਦੁਨੀਆ ਦੇ ਵਾਸਤੇ ਕਿਹਾ ਜਾ ਰਿਹਾ ਹੋਵੇਗਾ ਕਿ ਸਰਬਉੱਚ ਹੁੰਦਾ ਹੈ ਸਭ ਤੋਂ ਸਰਬਉੱਚ ਨੇ ਜਥੇਦਾਰ ਸਾਹਿਬ لیکن اونਾਂ ਦੇ سامنے ਕੀ اہمیت ہے ਇਹਨੂੰ ਕੌਮ ਚੰਗੀ ਤਰ੍ਹਾਂ ਜਾਣਦੀ ਹੈ ਚੰਗੀ ਤਰ੍ਹਾਂ ਸਮਝਦੀ ਹੈ ਸਭ ਤੋਂ ਪਹਿਲਾਂ ਤਾਂ ਕਿੰਨੀ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਸਾਡੀ ਸਰਵੋਤਮ ਸੰਸਥਾ ਉਹਦੇ ਮੁਖ ਸੇਵਾਦਾਰ ਲਾਂਦਾ ਜਾਂ ਜਸਤੇਦਾਰ ਸਾਹਿਬ ਕਾ ਇਹ ਲਾਂਦਾ ਕੋਈ ਵਿਧਿ ਵਿਵਧਾਨ ਨਹੀਂ ਉਹਨਾਂ ਦਾ ਕਾਰਜ ਖੇਤਰ ਕੀ ਹੈ ਉਹਨਾਂ ਨੇ ਕਿਵੇਂ ਕੰਮ ਕਰਨਾ ਹੈ ਉਹਦਾ ਕੋਈ ਵਿਧਿ ਵਿਵਧਾਨ ਨਹੀਂ ਇਹ ਜਦੋਂ ਕੋਈ ਜ਼ਥੇਦਾਰ ਥਾਪਿਆ ਜਾਂਦਾ ਹੈ ਸਭ ਤੋਂ ਪਹਿਲਾ ਹੁਕਮ ਇਹ ਕਰਦਾ ਹੈ ਕਿ ਜੀ ਤੁਸੀਂ ਵਿਧੀ ਵਿਧਾਨ ਬਣਾਓ ਜੇ ਸੱਚਮੁੱਚ ਤੁਸੀਂ ਇਹ ਕਾਲ ਤੱਕ ਸਭ ਦਾ ਇਨਾ ਸਤਕਾਰ ਕਰਦੇ ਹੋ ਉਹਨੂੰ ਸਰਵਉੱਚ ਸਮਝਦੇ ਹੋ ਜ਼ਥੇਦਾਰ ਨੂੰ ਤੇ ਫਿਰ ਅੱਜ ਤੱਕ ਕਿਸੇ ਨੇ ਫੈਸਲਾ ਤੋਂ ਦਾ ਬੰਨਿਆ ਨਹੀਂ ਹੁੰਦਾ ਵਿਧੀ ਵਿਧਾਨ ਬਣਿਆ ਨਹੀਂ ਇਹ ਕਿਉਂ ਨਹੀਂ ਵਿਧੀ ਵਿਧਾਨ ਬਣਾਇਆ ਜਾ ਰਿਹਾ ਕਿਉਂਕਿ ਸ਼ਰਮਣੀ ਕਮੇਟੀ ਨੂੰ ਡਰ ਹੈ ਕਿ ਉਹਨਾਂ ਦੇ ਕਬਜ਼ੇ ਹੱਥੋਂ ਨਿਕਲ ਜਾਏਗੀ ਇਹ ਪੋਸਟ ਇਹ ਉਹਦਾ ਫਿਰ ਉਦ ਕੀ ਹੈ ਮੈਂ ਇਤ ਰਹਿ ਗਈ ਕਦੋਂ ਬਣੇਗਾ ਵੀ ਇਹ ਵਿਧਾਨ ਕੌਣ ਬਣਾਏਗਾ ਕਿ ਸਦਾ ਇੰਜ ਹੀ ਚੱਲਦਾ ਰਹੇਗਾ ਵੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਫੈਸਲੇ ਕੀਤੇ ਜਾਣ ਇਹ ਗੱਲਾਂ ਨੇ ਜਿਹੜੀਆਂ ਬੜੀਆਂ ਸੋਚਨ ਵਿਚਾਰਨ ਵਾਲੀਆਂ ਨੇ ਕਿ ਇਹਦੇ ਵਾਸਤੇ ਭੂਮਿਕਾ ਨਹੀਂ ਤਿਆਰ ਕਰ ਲਈ ਗਈ ਕਿ ਪਹਿਲਾਂ ਅਕਾਲ ਤਖਤ ਸਾਹਿਬ ਤੇ ਬਾਹਰ ਸਟੇਜ ਲੱਗ ਜਾਏ ਉਥੇ ਜਿਵੇਂ ਪਿਛਲੀ ਵਾਰੀ ਫੈਸਲਾ ਹੋਇਆ ਉਥੇ ਪਰ ਸੁਖਵੀਰ ਸਿੰਘ ਬਾਦਲ ਪੇਸ਼ ਹੋਵੇ ਤੇ ਸਾਰਾ ਮੀਡੀਆ ਦੇਖੇ ਸਾਰੀ ਪ੍ਰੈਸ ਦੇਖੇ ਵੀ ਉਹ ਨਿਮਾਣਾ ਸਿੱਖ ਬਣ ਕੇ ਪੇਸ਼ ਹੋਇਆ ਤੇ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਨੇ ਉਹਨੂੰ ਮਾਫ ਕਰ ਦਿੱਤਾ ਹੁਣ ਇਸ ਕਰਕੇ ਕੌਮ ਨੂੰ ਉਹਨੂੰ ਪ੍ਰਮਾਨ ਕਰ ਲਵੇ ਕਿ ਇਹ ਉਹਨੂੰ ਦੁਬਾਰਾ ਤੋਂ ਸਟੈਬਲਿਸ਼ ਕਰਨ ਇੱਕ ਐਸਾ ਵਿਅਕਤੀ ਇੱਕ ਐਸੀ ਪਾਰਟੀ ਜਿਸ ਨੂੰ ਕੌਮ ਪੂਰੀ ਤਰ੍ਹਾਂ ਰਿਜੈਕਟ ਕਰ ਚੁੱਕੀ ਹੈ ਉਹਨੂੰ ਦੁਬਾਰਾ ਸਥਾਪਿਤ ਕਰਨ ਦੀ ਕੋਸ਼ਿਸ਼ ਨਹੀਂ ਜਿਹੜੀ ਕੌਮੀ ਭਾਵਨਾ ਦੇ ਭਾਵਨਾਵਾਂ ਮਾਦੇ ਉਲਟ ਹੈ ਅੱਜ ਕੌਮ ਤੇ ਮਨ ਦੇ ਵਿੱਚ ਬਹੁਤ ਸਾਰੀਆਂ ਇਸ ਬਾਰੇ ਸ਼ੰਕੇ ਨੇ ਬਹੁਤ ਸਾਰੇ ਸਵਾਲ ਨੇ ਜਿੰਨਾਂ ਦਾ ਜਵਾਬ ਕੌਮ ਚਾਹੁੰਦੀ ਹੈ ਔਰ ਉਹ ਵੇਖ ਰਹੀ ਹੈ ਤੁਹਾਡੇ ਵੱਲ ਵੇਖ ਰਹੀ ਹੈ ਇਹਨਾਂ ਜਥੇਦਾਰ ਸਾਹਿਬਾਨ ਵੱਲ ਕਿ ਇਹ ਕੌਮ ਨੂੰ ਕਿਸ ਪਾਸੇ ਲੈ ਕੇ ਜਾਂਦੇ ਨੇ ਗੱਲ ਸਿਰਫ ਇੱਥੋਂ ਤੱਕ ਨਹੀਂ ਕਿ ਸੁਖਵੀਰ ਸਿੰਘ ਬਾਦਲ ਨੂੰ ਤੁਸੀਂ ਕੀ ਉਹਦੇ ਨਾਲ ਕਰੋਗੇ ਗੱਲ ਕਿੱਥੇ ਤੱਕ ਹੈ ਕਿ ਇਸ ਦੇ ਉੱਤੇ ਕੌਮ ਦੇ ਉੱਤੇ ਇਸਾ ਕੀ ਪ੍ਰਭਾਵ ਪਏਗਾ ਕੌਮ ਉਸ ਨੂੰ ਕਿਸ ਰੂਪ ਵਿੱਚ ਐਕਸੈਪਟ ਕਰੇਗੀ ਉਹਦੇ ਨਾਲ ਅਕਾਲ ਤਖਤ ਸਾਹਿਬ ਦਾ ਸਤਕਾਰ ਵਧੇਗਾ ਜਾਂ ਘਟੇਗਾ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੇ ਕੌਮ ਦਾ ਵਿਸ਼ਵਾਸ ਵਧੇਗਾ ਜਾਂ ਘਟੇਗਾ ये सारिया गल् बड़िया सोच वाली विचारन वाली ने खालसा जी मैं इस करके ही मुद्दा थोड़े सामने लैके आया तो दरबार च रखे क्योंकि असल फैसला करने खालसा पंथ है सिख कौम है मैं अपने वालों जो मेरे को सुने आए कोई टेलीफोन आए भी इस बारे गल करो ਉਹ ਸਾਰੀਆਂ ਸੰਗਤ ਦੀਆਂ ਭਾਵਨਾਵਾਂ ਜਿਹੜੀਆਂ ਸਮੂਹਿਕ ਤੌਰ ਦੇ ਉੱਤੇ ਇੱਥੇ ਪੇਸ਼ ਕਰ ਦਿੱਤੀਆਂ ਨੇ। ਔਰ ਮੈਂ ਆਸ ਕਰਦਾ ਜਿੱਥੇ ਸੰਗਤ ਆਪਣੇ ਕਮੈਂਟਸ ਦੇ ਨਾਲ ਆਪਣੇ ਸੁਝਾਵਾਂ ਦੇ ਨਾਲ ਇਹਨਾਂ ਜਥੇਦਾਰ ਸਹਿਬਾਨ ਨੂੰ ਵੀ ਕੋਈ ਰਾਤਖਾਂ ਦੀ ਕੋਸ਼ਿਸ਼ ਕਰੇਗੀ ਉਹਨਾਂ ਤੇ ਪ੍ਰਭਾਵ ਪਾਏਗੀ ਕਿ ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਰੋਲਣ ਨਾ ਅਕਾਲ ਸਾਹਿਬ ਤਖਤ ਸਾਹਿਬ ਦੇ ਸਤਕਾਰ ਨੂੰ ਕਿਸੇ ਤਰ੍ਹਾਂ ਵੀ ਘਟਣ ਨਾ ਦੇਣ। ਉਥੇ ਇਹ ਸਿੰਘ ਸਾਬਾਨ ਕਿਵੇਂ ਕਰਨਾ ਅਸੀਂ ਇਹ ਲਫਜ਼ ਨਿਯਤ ਕਰ ਲੈ ਅਸਲ ਦੇ ਵਿੱਚ ਪ੍ਰਿੰਸੀਪਲ ਹਰਪ੍ਰੀਤ ਸਿੰਘ ਕਿਹਾ ਕਰਦੇ ਸਨ ਕਿ ਸਿੰਘ ਸਾਬ ਅਖਵਾਉਣ ਦਾ ਅਧਿਕਾਰ ਤੇ ਸਿਰਫ ਜਦੋਂ ਗ੍ਰੰਥ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੱਕ ਗੁਰੂ ਸਾਹਿਬ ਆਪ ਸਿੰਘ ਸਾਹਿਬ ਹੁੰਦੇ ਸਨ ਸਿੰਘਾਂ ਦੇ ਸਾਹਿਬ ਸਿੰਘਾਂ ਦੇ ਮਾਲਕ ਤੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਸਿੰਘਾਂ ਦੇ ਮਾਲਕ ਨੇ ਅਸੀਂ ਕਿਉਂਕਿ ਉਹਨਾਂ ਵਾਸਤੇ ਕੁਝ ਲਫ਼ਜ਼ ਚੋਣਵੇਂ ਕਰ ਲੈਣੇ ਉਸ ਮਜਬੂਰੀ 'ਚ ਮੈਨੂੰ ਵਰਤਨੇ ਪੈ ਰਹੇ ਨੇ ਕਿ ਮੈਂ ਆਪਣੀ ਭਾਵਨਾ 'ਚੋਂ ਨਹੀਂ ਕਹਿ ਰਿਹਾ। ਬਸ ਦੱਸ ਦਿਆ ਜੀ ਇਤਨੇ ਕਿ ਬਚਨ ਪ੍ਰਵਾਨ ਕਰਨਾ। ਵਿਚਾਰ ਕਰਦੇ ਹਾਂ ਮੇਰੇ ਕੋਲੋਂ ਵੀ ਕਈ ਭੁੱਲਾਂ ਹੋਈਆਂ ਹੋਣਗੀਆਂ ਮੈਂ ਦੋਹਾਂ ਜੁੜ ਕੇ ਕਿ ਮਾਦਰ ਜਾ ਚੱਕਾਂ। ਲੇਕਿਨ ਕੌਮਦਿਆਂ ਭਾਵਨਾਵਾਂ ਪਛਾਣਨਾ ਬੜਾ ਜ਼ਰੂਰੀ ਸੀ। ਆਖਿਰ ਦੇ ਉੱਤੇ ਇੱਕ ਬੇਨਤੀ ਦੱਸਦੇ ਚੈਨਲ ਸਾਨਿਹੜਾ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅੱਜ ਦੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੌਮ ਦੇ ਵਿੱਚ ਇਸ ਬਾਰੇ ਜਾਗਰੂਤੀ ਆ ਸਕੇ ਕੌਮ ਸੱਚ ਨੂੰ ਪਛਾਣ ਸਕੇ ਔਰ ਫੇਸਬੁੱਕ ਦੇ ਉੱਤੇ ਵੀ ਮੇਰਾ ਪੇਜ ਹੈ ਸਾਨਿਹੜਾ ਟੀਵੀ ਦੇ ਨਾਮ ਦੇ ਉੱਤੇ ਹੀ ਉਸ ਨੂੰ ਵੀ ਲਾਈਕ ਕਰਿਆ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸੱਚ ਦੀ ਆਵਾਜ਼ ਜਿਹੜੀ ਹੈ ਬੁਲੰਦ ਕਰਨ ਦਾ ਹੌਸਲਾ ਬਣਿਆ ਰਹੇ ਇਤਨੇ ਕਿਰਪਾਣ ਕਰ ਰਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ